ਅੱਤ ਦੀ ਗਰਮੀ ਦੇ ਵਿੱਚ ਲੋਕਾਂ ਨੂੰ ਇੰਤਜ਼ਾਰ ਸੀ ਇੱਕ ਜੂਨ ਦਾ, ਕਿਉਂਕਿ ਉਹਨਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਜਾਣਾ ਸੀ ਅਤੇ ਆਪਣੀ ਸਰਕਾਰ ਚੁਣੀ ਜਾਣੀ ਸੀ। ਜਿੱਥੇ ਕਿ ਹਰ ਇੱਕ ਪਾਰਟੀ ਦੇ ਉਮੀਦਵਾਰ ਵੱਲੋਂ ਅੱਤ ਦੀ ਗਰਮੀ ਦੇ ਵਿੱਚ ਪੂਰਾ ਜ਼ੋਰ ਲਾਇਆ ਸੀ ਆਪਣੇ ਲਈ ਵੋਟਾਂ ਮੰਗਣ ਲਈ, ਉੱਥੇ ਹੀ ਅੱਜ ਵੋਟਾਂ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਉਮੀਦਵਾਰ Karamjit Anmol ਲੋਕਾਂ ਨੂੰ ਮਿਲਦੇ ਨਜ਼ਰ ਆਏ। ਲੋਕਾਂ ਦੇ ਵਿੱਚ Karamjit Anmol ਪ੍ਰਤੀ ਕਾਫੀ ਉਤਸ਼ਾਹ ਪਾਇਆ ਗਿਆ। ਲੋਕਾਂ ਵੱਲੋਂ Karamjit Anmol ਨਾਲ ਸੈਲਫੀਆਂ ਕਰਾਈਆਂ ਗਈਆਂ। ਇਸ ਮੌਕੇ Karamjit Anmol ਖੁਦ ਲੋਕਾਂ ਦੇ ਫੋਨ ਫੜ ਕੇ ਹਰ ਇੱਕ ਨਾਲ ਸੈਲਫੀ ਕਰਾਉਂਦੇ ਨਜ਼ਰ ਆਏ ਅਤੇ ਲੋਕਾਂ ਨੂੰ ਮਿਲੇ। ਇਸ ਮੌਕੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਉਹਨਾਂ ਨਾਲ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ Karamjit Anmol ਨੇ ਕਿਹਾ, ਜਿੱਥੇ ਕਿ ਅੱਜ ਅੱਤ ਦੀ ਗਰਮੀ ਹੈ, ਉੱਥੇ ਹੀ ਲੋਕਾਂ ਵੱਲੋਂ ਲਗਾਤਾਰ ਵੋਟ ਦਾ ਇਸਤੇਮਾਲ ਕੀਤਾ ਜਾ ਰਿਹਾ ਤੇ ਉਹਨਾਂ ਨਾਲ ਹੀ ਅਪੀਲ ਕੀਤੀ, ਜਿਨ੍ਹਾਂ ਵੱਲੋਂ ਹਾਲੇ ਤੱਕ ਵੋਟ ਨਹੀਂ ਪਾਈ ਗਈ, ਉਹ ਵੀ ਅਪੀਲ ਉਹ ਵੀ ਆਪਣੀ ਵੋਟ ਦਾ ਇਸਤੇਮਾਲ ਕਰਨ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ Karamjit Anmol ਦਾ ਸਾਦਗੀ ਰੂਪ ਲੋਕਾਂ ਦੇ ਵਿੱਚ ਵਿਚਰ ਰਿਹਾ ਸੀ, ਹੁਣ ਲੋਕ ਕਿੰਨਾ ਕੁ ਇਹਨਾਂ ਨੂੰ ਫਤਵਾ ਦਿੰਦੇ ਆ ਅਤੇ ਇਸ ਵਾਰ ਕਿਸ ਦੀ ਜਿੱਤ ਹੁੰਦੀ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ Karamjit Anmol ਨੇ।
ਗਰਮੀ ਬਹੁਤ ਹੈ ਜੀ, ਲੋਕ ਪਾ ਰਹੇ ਨੇ ਵੋਟਾਂ ਜਿਵੇਂ ਵੀ ਹੈਗਾ ਤੇ, ਪਰ ਲੋਕਾਂ 'ਚ ਉਤਸ਼ਾਹ ਬਹੁਤ ਹੈ ਜੀ। ਜਿਹੜੇ ਸਾਡੇ ਵਲੰਟੀਅਰਸ ਨੇ ਜਾਂ ਜਿਹੜੇ ਆਮ ਲੋਕ ਨੇ, ਆਮ ਆਦਮੀ ਪਾਰਟੀ ਨੂੰ ਬ- ਬਹੁਤ ਪਿਆਰ ਕਰਦੇ ਨੇ ਜਿਹੜੇ, ਔਰ ਬਹੁਤ ਅੱਛਾ ਰਿਸਪਾਂਸ ਹੈ।
ਇਸ ਦਾ ਦਾਅਵਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਕਿ ਤੇਰਾਂ ਚੋਂ ਤੇਰਾਂ ਦੀਆਂ ਸੀਟਾਂ ਜਿਹੜੀਆਂ ਨੇ ਪੰਜਾਬ ਦੀਆਂ ਨੇ, ਉਹ ਆਮ ਦੀ ਝੋਲੀ 'ਚ ਪੈਣਗੀਆਂ।
ਹਾਂਜੀ ਹਾਂਜੀ, ਉਹ ਹੁਣ ਵੀ ਹੁਣ ਵੀ ਕਰ ਰਹੇ ਜੀ, ਦਾਅਵਾ ਹੈਗਾ ਜੀ, ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਕੀ ਲੱਗ ਰਿਹਾ ਹੁਣ ਤੱਕ ਜਿਹੜੀ ਪੋਲਿੰਗ ਉੱਥੋਂ ਤੇ ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਵੋਟਰਾਂ 'ਚ?
ਬਿਲਕੁਲ ਜੀ, ਜਿੱਤਾਂਗੇ ਜੀ, ਬਹੁਤ ਅੱਛਾ ਉਤਸ਼ਾਹ ਹੈ, ਬਹੁਤ ਹੀ ਵਧੀਆ।
ਇਸ ਤੋਂ ਇਲਾਵਾ ਗੱਲ ਕਰੀਏ ਤਾਂ ਤੁਸੀਂ ਆਮ ਹੀ ਜਿਹੜੀ ਆਪਦੇ ਭਾਸ਼ਣ ਦੀ ਗੱਲ ਕਰਦੇ, ਦੋ ਸਾਲ ਵਿੱਚ ਓਨਾ ਕੰਮ ਅਸੀਂ ਕਰਤਾ ਜਿੰਨਾ ਸੱਤਰ ਸਾਲਾਂ 'ਚ ਦੂਜੀਆਂ ਸਰਕਾਰਾਂ ਹੀ ਕਰ।
ਨਹੀਂ ਜੀ, ਜੀ ਬਿਲਕੁਲ ਜੀ, ਕ- ਕਾਫੀ ਕ- ਨੌਕਰੀਆਂ ਦਾ ਕੰਮ ਕ- ਕੀਤਾ ਜੀ, ਤਰਤਾਲੀ ਹਜ਼ਾਰ ਨੌਕਰੀਆਂ ਸਿਰਫ ਦੋ ਸਾਲਾਂ 'ਚ ਦਿੱਤੀਆਂ।
ਕੀ ਅਜਿਹੇ ਕੰਮ ਆਪਾਂ ਕੀਤੇ ਕਿ ਜਿਹੜੇ
ਬਾਕੀ ਨਹਿਰੀ ਪਾਣੀ ਦਾ ਕੰਮ ਕੀਤਾ, ਲੋਕਾਂ ਨੂੰ ਬਿਜਲੀ ਮੁਫਤ ਦਿੱਤੀ ਔਰ ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਦਿੱਤੀ। ਹੋਰ ਕਿੰਨੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸਿਹਤ ਸਹੂਲਤਾਂ ਦਿੱਤੀਆਂ ਮੁਫਤ ਦੇ ਵਿੱਚ। ਇੰਨੇ ਕੰਮ ਪਹਿਲਾਂ ਕਦੇ ਇੱਕ ਕੰਮ ਵੀ ਨਹੀਂ ਕੀਤਾ ਕਿਸੇ ਨੇ।
ਫਰੀਦਕੋਟ ਦੇ ਵਿਕਾਸ ਲਈ ਹੁਣ ਤੱਕ ਆਪਾਂ ਕੀ ਕਰਦੇ ਹਾਂ, ਜੇਕਰ ਜਿੱਤ ਕੇ ਆਉਂਦੇ ਆ ਜਾਂ ਲੋਕਾਂ ਨੂੰ ਫਤਵਾ ਦਿੰਦੇ ਨੇ ਤਾਂ ਫਰੀਦਕੋਟ ਦੇ ਵਿਕਾਸ ਲਈ
ਬਹੁਤ ਕੁਛ ਕਰਾਂਗੇ ਜੀ, ਬਹੁਤ ਕੁਛ ਦੁਨੀਆ ਦੇ ਨਕਸ਼ੇ ਤੇ ਲਿਆ ਦਾਂਗੇ ਫਰੀਦਕੋਟ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਇਸ ਵਕਤ ਦੀ ਸਥਿਤੀ ਨੂੰ?
ਬਹੁਤ ਵਧੀਆ ਜੀ, ਲੋਕਾਂ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ ਸਭ। ਮੈਂ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਸਾਰੇ ਜਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ, ਕਿਉਂਕਿ ਆਪਾਂ ਇਹ ਵੋਟ ਦਾ ਅਧਿਕਾਰ ਅ, ਲੜ ਕੇ ਲਿਆ ਔਰ ਅ, ਔਰ ਜ਼ਰੂਰੀ ਹੈ ਇਹ ਵੋਟ ਪਾਉਣਾ ਹਰ ਇੱਕ ਬੰਦੇ ਦਾ, ਹਰ ਇੱਕ ਇਨਸਾਨ ਦਾ ਜਿਹਦੀ ਵੋਟ ਬਣੀ ਹੈ ਉਹਨੂੰ ਪਾਉਣੀ ਚਾਹੀਦੀ ਹੈ। ਔਰ ਬਾਕੀ ਆਪਸੀ ਭਾਈਚਾਰਾ ਬਣਾ ਕੇ ਜ਼ਰੂਰ ਰੱਖਣਾ ਹੈ, ਕਿਸੇ ਨਾਲ ਲੜਨਾ ਨਹੀਂ, ਝਗੜਨਾ ਨਹੀਂ, ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾਉਣੀਆਂ ਨੇ। ਔਰ ਕੋਈ ਵੀ ਹੈ, ਚਾਹੇ ਕਿਸੇ ਵੀ ਪਾਰਟੀ ਕਰਕੇ ਜਾਂ ਕਿਸੇ ਉਮੀਦਵਾਰ ਕਰਕੇ ਲੜਾਈ ਝਗੜਾ ਨਹੀਂ ਕਰਨਾ। ਆਪਣੇ ਪਿੰਡ 'ਚ, ਆਪਣੇ ਮੁਹੱਲੇ 'ਚ ਜਾਂ ਆਪਣੇ ਕਿਤੇ ਵੀ ਸ਼ਹਿਰ ਦੇ ਵਿੱਚ ਅ, ਭਾਈਚਾਰਕ ਸਾਂਝ ਬਰਕਰਾਰ ਰੱਖੇ।
ਕਰਮਜੀਤ, ਇੱਕ ਚੀਜ਼ ਜਿਹੜੀ ਹੈ ਫਰੀਦਕੋਟ ਦੇ ਵੋਟਰਾਂ ਨੂੰ ਬਹੁਤ ਖੜਕੀ ਕਿ ਇਸ ਵਾਰ ਕੋਈ ਵੀ ਉਮੀਦਵਾਰ ਨੇ ਫਰੀਦਕੋਟ ਆਪਦੇ ਹਲਕੇ 'ਚ ਵੋਟ ਨਹੀਂ ਪਾਈ ਜਿੱਥੋਂ ਚੋਣ ਲੜ ਰਹੇ ਹੈ, ਜਦਕਿ ਜਿਹੜੇ ਜਿੰਨੇ ਵੀ ਉਮੀਦਵਾਰ ਸੀ ਸਾਰੇ ਦੂਜੇ ਸ਼ਹਿਰਾਂ ਤੋਂ ਆਏ ਸੀਗੇ।
ਜੀ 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 ਹਾਂਜੀ, ਦੇਖੋ, ਅ, ਜਿਹੜਾ ਕਲਾਕਾਰ ਹੁੰਦਾ ਉਹ ਤਾਂ ਸਭ ਸਾਰੇ ਪੰਜਾਬ ਦਾ ਹੀ ਹੁੰਦਾ ਤੇ ਸਾਰਾ ਪੰਜਾਬ ਹੀ ਆਪਣਾ ਹੈ, ਕੋਈ ਚੱਕਰ ਨਹੀਂ।
ਇਹ ਜ਼ਰੂਰ ਖੜਕੀ।
ਇਹ ਆਪਾਂ ਆਪ- ਇਹ ਤਕਲੀਫਾਂ ਦੂਰ ਕਰ ਦਾਂਗੇ ਆਪਾਂ ਬੰਦੇ ਨੇ ਸ਼ਿਕਾਇਤਾਂ ਵੀ ਇੱਥੇ ਨਹੀਂ ਆਪਾਂ।
ਬਾਈ ਬਾਈ ਫਰੀਦਕੋਟ।